ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ।
ਸੌਂ ਗਈ ਕੇ? ਓ ਬੋਲਦੀ ਨਹੀਂ ਵੇ ਭੈਣ ਚੋਦੀ, ਹਿੱਕ ਤਾਂ ਕੱਛੂ ਕੁੰਮੇ ਵਾਂਗੂ ਕੱਢੀ ਪਈ ਆ। ਹੈਲੋ, ਹੈ ਕਿਵੇਂ ਵੇਸ ਰਜਾਈ ਚ ਮੂੰਹ ਦਿੰਦੀ ਆ ਚਾਹੇ ਵਾਂਗੂ।
ਤੈਨੂੰ ਹੁਣ ਨੀਂਦ ਆਉਂਦੀ ਆ ਕਿ ਨਹੀਂ? ਜਾਗ ਆਉਂਦੀ ਨਹੀਂ ਤੈਨੂੰ?
ਮੈਨੂੰ ਜਾ ਕੇ ਕਿੱਥੇ ਆਉਂਦੀ ਆ?
ਕੋਈ ਤਪਾ ਰੱਖਿਆ। ਪੈ ਜਾ ਹੁਣ ਇੱਧਰ ਆ ਕੇ।
ਤਪਾਉਣ ਨੂੰ ਮੈਂ ਕੀ ਕਰਤਾ? ਮੈਂ ਤਾਂ ਇਸੇ ਲੇਫ ਚ ਹੀ ਹੋ ਜਾਣਾ, ਨਿੱਘਾ ਕਰ ਰੱਖਿਆ।
ਇੱਧਰ ਪੈ ਜਾ, ਤੇਰੇ ਮੰਜਾ ਅੱਡ ਆਇਆ ਪਿਆਗਾ ਅੰਨਾ ਗਾ।
ਕਿਉਂ, ਇੱਥੇ ਕੀ ਮੇਰੇ ਜੂਆਂ ਪਈਆਂ?
ਮੈਂ ਨਹੀਂ ਪਾਉਂਦੀ ਤੈਨੂੰ ਮੁਸ਼ਕੇ ਜੇ ਨੂੰ।
ਮੁਸ਼ਕ ਆਉਂਦੀ ਆ ਹੋਣਾ ਹੈ।
ਆਹੋ।
ਹਾਂ, ਐਦੂ ਪਹਿਲਾਂ ਤਾਂ ਆਈ ਨਾ, 10 ਸਾਲ ਹੋ ਗਏ।
ਓਹੋ ਮਰਨਿਆ, ਮੇਰੇ ਧਰਨ ਪਈ ਖੜੀ, ਤੂੰ ਮਰ ਜੇ।
ਧਰਨ ਹੱਲ ਗਈ?
ਆਹੋ, ਇੱਧਰ ਪੈ ਜਾ ਤੂੰ।
ਅੱਛਾ, ਰਾਤ ਹੱਲੀ ਹੋ ਫਿਰ।
ਰਾਤ ਹੱਲੀ ਹੋਊਗੀ।
ਹਾਂ, ਮੈਨੂੰ ਪਤਾ ਤਾਂ ਲੱਗ ਗਿਆ ਸੀਗਾ, ਮੈਂ ਕਿਹਾ ਹੱਲ ਗਈ ਧਰਨਾ।
ਚੰਗਾ, ਬਾਹਲੀਆਂ ਗੱਲਾਂ ਨਾ ਕਰ, ਮੈਨੂੰ ਨੀਂਦ ਆਈ ਜਾਂਦੀ ਆ ਤੇ।
ਮੈਨੂੰ ਤਾਂ ਤੇਰਾ ਮੋਹ ਆਈ ਜਾਂਦਾ, ਤੈਨੂੰ ਨੀਂਦ ਆਉਂਦੀ ਆ।
ਤੇ ਹੁਣ ਫਿਰ ਚਾਹੁੰਨਾ ਕੀ ਆ?
ਚਾਹੁੰਨਾ ਉਹੀ ਬਸ, ਤੈਨੂੰ ਪਤਾ ਹੈ ਬਾਂਦਰ ਕਿੱਲੇ ਵਾਲੀ ਖੇਡ ਆ।
ਵੇ ਮਰਨਿਆ, ਮੇਰੀ ਗੱਲ ਸੁਣ।
ਹਾਂ।
ਮੈਨੂੰ ਗੋਲੀਆਂ ਲਿਆ ਦਿੰਦਾ, ਮੈਨੂੰ ਕਬਜੀ ਹੋਈ ਪਈ ਆ।
ਕਬਜੀ ਤਾਂ ਖੁੱਲ ਜੂ।
ਹੋਰ ਪੈ ਜਾ ਇੱਧਰ ਆ ਕੇ, ਦਿਮਾਗ ਨਾ ਖਰਾਬ ਕਰ।
ਹਾਂ, ਜਦੋਂ ਪਿੱਛੇ ਹਟ ਕੇ ਮਾਰਿਆ ਨਾ ਬਾਂਸ ਬੋਕੀ ਵਾਂਗੂ, ਨਾਲ ਦੀ ਨਾਲ ਆਊ ਪਿਚਕਾਰੀ ਤਾਂ।
ਹਾਏ ਵੇ ਤੂੰ ਮਰ ਜੇ।
ਭੈਣ ਚੋਦੀ, ਬਿੱਲੀ ਦੀ ਪੂਛ ਵਾਂਗੂ ਵੱਜੂ ਧਾਰ।
ਚੱਲ ਚੰਗਾ, ਬਾਹਲੀ ਭਕਾਈ ਨਾ ਮਾਰ, ਡੱਕ ਕੇ ਪੋਸਤ ਨਾ ਬੌੜ ਮਾਰੀ ਜਾਨਾ।
ਡਾਕਟਰ ਮੈਂ ਹੈਗਾ। ਬੌੜ ਨੂੰ? ਅੱਛਾ, ਹੁਣ ਮੇਰਾ ਦਿਮਾਗ ਹੱਲ ਗਿਆ।
ਹਿੱਲੇ ਹੀ ਆ ਤੇਰਾ ਦਿਮਾਗ।
ਹਾਂ, ਉਹਦੇ ਤਾਂ ਕਹਿੰਦੀ ਚਮਚਾ ਹੋਰ ਵਧਾ ਦੇ, ਚਮਚਾ ਹੋਰ ਵਧਾ ਦੇ।
ਮੈਂ ਤਾਂ ਕੋਈ ਕਹਿੰਦੀ ਨਹੀਂ ਤੈਨੂੰ।
ਭੈਣ ਚੋਦ ਕੇ ਮੈਨੂੰ ਵੀ ਕੋਡਾ ਕਰਤਾ।
ਤੇ ਨਾ ਹੋ ਕੋਡਾ, ਮੈਂ ਕਿਹੜਾ ਤੈਨੂੰ ਕਹਿਣੀ ਕੋਡਾ ਹੋ ਜਾ।
ਹਾਂ, ਖਵਾ ਖਵਾ ਭੁੱਕੀ।
ਵੇ ਹੁਣ ਇੱਧਰ ਪੈ ਜਾ ਹੁਣ।
ਸਵਾਦ ਦੀ ਮਾਰੀ ਖਵਾਈ ਗਈ ਆ ਤੇ ਲੇਫ ਨਿੱਘਾ ਹੋਇਆ ਤੇਰਾ।
ਇੱਧਰ ਪੈ ਜਾ, ਮਰ ਜਾ, ਇੱਧਰ ਮੇਰੀ ਰਜਾਈ ਚ ਨਾ ਪੈ।
ਜੂਆਂ ਪਈਆਂ ਮੇਰੇ।
ਮੈਂ ਨਹੀਂ ਪਾਉਂਦੀ ਤੈਨੂੰ ਆਦੇ ਨਾਲ, ਮੇਰਾ ਚਿੱਤ ਨਹੀਂ ਠੀਕ ਅੱਜ।
ਚਿੱਤ ਨਹੀਂ ਠੀਕ ਆ?
ਹਾਂ।
ਕੀ ਚਿੱਤ ਨੂੰ ਚਿਤੰਮਣੀ ਲੱਗ ਰਹੀ ਆ?
ਮੈਨੂੰ ਉਲਟੀ ਵਾਲਾ ਮੈਨੂੰ ਹੋਈ ਜਾਂਦਾ।
ਅੱਛਾ, ਦਿਨ ਲੰਘ ਗਏ। ਭੈਣ ਦੇ ਯਾਰ ਦੀ ਪਹਿਲਾਂ ਨਾ ਦੱਸਿਆ।
ਦਿਨ ਲੰਘਣ ਨੂੰ ਮੈਂ ਹਜੇ ਹੁਣ ਜਵਾਕ ਜੰਮੀ ਜਾਊਂਗੀ ਹਜੇ।
ਤੇ ਜਵਾਕਾਂ ਦਾ ਕੀ ਪਤਾ ਲੱਗਦਾ, ਆਪਾਂ ਕਿਹੜਾ ਕੋਈ ਟੈਸਟ ਟੱਪਾ ਕਰਾਇਆ।
ਜਾ ਇੱਧਰ ਪੈ ਜਾ ਚੰਗਾ।
ਕੀ ਪਤਾ ਲੱਗਦਾ, ਖੁਰਕ ਹੁੰਦੇ ਆ, ਖੁਰਕ ਤਾਂ ਹਟਾ ਦਿੰਦਾ ਮੈਂ।
ਹਾਏ ਵੇ ਕਮਲਿਆ। ਵੇ ਮੈਂ ਤੇਰੀ ਤੀਵੀਂ ਆ, ਇੱਧਰ ਆ ਕੇ ਪੈ ਜਾ।
ਹਾਂ। ਤੀਵੀਂ ਤੈਨੂੰ ਤਾਂ ਨਾਲ ਪੈਣਾ ਤੇਰੇ।
ਮੈਂ ਨਹੀਂ ਪਾਉਂਦੀ ਬਸ ਅੱਜ ਤੈਨੂੰ, ਅੱਜ ਮੇਰਾ ਚਿੱਤ ਨਹੀਂ ਠੀਕ।
ਐ ਨਾ ਕਰ ਮੇਰੀ ਬੁੱਗਾ, ਐ ਨਾ ਕਰ।
ਵੇ ਨਹੀਂ, ਮੈਂ ਤੇਰੇ ਪੈਰੀ ਹੱਥ ਲਾਉਣੀ, ਪੈ ਜਾ।
ਮੈਨੂੰ ਤੇਰਾ ਬਾਹਲਾ ਮੋਹ ਆਈ ਜਾਂਦਾ ਸੱਚੀ ਲੈ।
ਮੈਨੂੰ ਪੈ ਜਾਣ ਦੇ, ਰੱਬ ਦਾ ਵਾਸਤਾ।
ਪਤਾ ਨਹੀਂ ਕੀ ਹੋਇਆ ਗਾ, ਬਾਹਲਾ ਹੀ ਮੋਹ ਆਉਂਦਾ। ਹਾਏ ਹਾਏ।
ਵੇ ਤੇਰੇ ਨਾਗ ਲੜ ਜੇ, ਤੂੰ ਸੱਪ ਲੜ ਜੇ, ਇੱਥੇ ਪੈ ਜਾ ਕੇ, ਇੱਧਰ ਪੈ ਜਾ, ਮੈਂ ਨਾਲ ਹੀ ਪਈ ਆ ਤੇਰੇ, ਮੈਂ ਨਹੀਂ ਕਿਤੇ।
ਇੱਕ ਵਾਰੀ ਬੁੱਗਾ ਨਾਲ ਪਾ ਲਾ, ਮੁੜ ਕੇ ਭਾਵੇਂ ਇੱਧਰ ਪੈ ਜਾਈਂ।
ਨਾ, ਮੈਂ ਨਹੀਂ ਪਾਉਂਦੀ ਨਾਲ, ਮੈਨੂੰ ਨਹੀਂ ਪਤਾ।
ਐ ਕਿਉਂ ਕਰਦੀ ਆ?
ਬਸ ਇੱਧਰ ਆ ਕੇ ਪੈ ਜਾ।
ਲੈ।
ਬੇ ਇੱਧਰ ਪੈ ਜਾ ਹੁਣ, ਭਕਾਈ ਮਾਰੀ ਨਾ ਪਰ 11 ਵਜੇ ਪਏ ਆ, ਜਲੂਸ ਕੱਢੀ ਜਾਨਾ।
ਮੇਰੇ ਭਾਰੀ ਤਾਂ ਦਿਨ ਹੀ ਚੜਿਆ ਹਜੇ।
ਹਾਂ, ਤੇਰੇ ਭਾ ਦਾ ਦਿਨ ਚੜਿਆ।
ਹਾਂ, ਮੰਜਾ ਤਾਂ ਨਾਲ ਲਾ ਲਾ, ਸੰਨ ਕੋ ਛੱਡਿਆ।
ਤੂੰ ਨਾਲ ਕੀ ਲਾ ਕੇ ਕਰਨਾ, ਪੈ ਜਾ ਬਸ, ਮੈਂ ਤਾਂ ਪੈਣੀ ਆ।
ਮੈਂ ਇਹੀ ਗੇੜਾ ਖਾ ਜੂ ਦੀ ਬਸ।
ਆਏ ਕਿਵੇਂ ਖਾ ਜਾਏਗਾ ਤੂੰ? ਪੈ ਬਸ।
ਇਹਨੂੰ ਨਾਲ ਲਾ।
ਵੇ ਪੈ ਜਾ, ਮਰ ਜਾਣਿਆ, ਪੈ ਜਾ।
ਮੰਜੀ ਜੋੜ ਕੇ ਬੋਹੜ ਦੀ ਛਾਵੇਂ।
ਚੰਗਾ, ਪੈ ਜਾ ਤੂੰ।
ਹਾਂ। ਨਹੀਂ ਯਾਰ ਵੀ ਪਤਾ ਨਹੀਂ, ਹੁਣ ਤਾਂ ਨਿਆਇਆ ਦਿਨ ਹਟ ਗਈ। ਹਾਂ ਹਾਂ।
ਪੈ ਜਾ ਬਸ।
ਹੁਣ ਤਾਂ ਦਮ ਪਟਿਆ ਜਾਂਦਾ।
ਹੁਣ ਨਾ ਮੈਨੂੰ ਬੁਲਾਈ ਜਾਈ ਜਰਾ, ਬਾਰ ਬਾਰ ਠਾਈ ਜਾ, ਮੈਂ ਕੱਚੀ ਨੀਂਦ ਠਾ ਦੇਣਾ ਮੈਨੂੰ।
ਕੱਚੀ ਨੀਂਦ ਆ।
11 ਵਜੇ ਪਏ ਆ, ਕਦੇ ਉੱਠ ਕੇ ਕਿੱਧਰ ਜਾਂਦਾ।
ਦੁਪਹਿਰ ਦੇ ਵੱਜ ਗਏ।
ਰਾਤ ਦੇ ਵੱਜੇ ਆ।
ਰਾਤ ਦੇ?
ਹਾਂ।
ਤੇ ਬਸ ਟਾਈਮ ਰਾਤ ਵਾਲਾ ਹੀ ਹੋ ਗਿਆ, 11 ਵਾਲਾ।
ਬਸ ਤੂੰ ਪੈ ਜਾ।
ਹਾਂ, 11 ਵਜੇ ਮੈਂ ਖਣੀ 11 ਵੱਜ ਕੇ 5 ਮਿੰਟ ਹੋਏ ਸੀ, ਮੈਂ ਜਦੋਂ ਪਹਿਲੀ ਰੇਡ ਪਾਈ ਸੀ, ਖਣੀ 11 ਵਜੇ ਸੀ।
ਹੁਣ ਫਿਰ ਲੌਸਮੈਂਟ ਕਰ ਦੇ।
ਲੌਸਮੈਂਟ ਤਾਂ ਮੈਂ ਕਿਹਨੂੰ ਕਰਨੀ ਆ?
ਵੇ ਮਰ ਜਾਣਿਆ, ਵੇ ਮਰਨਿਆ।
ਹਾਂ।
ਹੌਲੀ ਬੋਲ ਪਾ, ਕੰਧਾਂ ਦੇ ਵੀ ਕੰਨ ਹੁੰਦੇ ਆ।
ਲੰਨ ਹੁੰਦੇ ਆ?
ਕੰਨ ਹੁੰਦੇ, ਮਰ ਜਾਣਿਆ।
ਲੈ, ਕੰਧਾਂ ਦੇ ਕਿੱਥੇ ਲੰਨ ਆ ਕੇ, ਬੰਦਿਆਂ ਦੇ ਹੁੰਦੇ ਆ, ਮੈਂ ਤਾਂ ਤੈਥੋਂ ਅੱਜ ਸੁਣਿਆ।
ਵੇ ਹਾਂ, ਬਲਡ ਬੋਲ ਕੇ ਖੁੱਡੇ ਤੇ ਖਾ ਲੇਗਾ ਕਿਸੇ ਤੋਂ।
ਖੁੱਡੇ ਤੇ ਕਿਵੇਂ?
ਹਾਂ।
ਖੁੱਡੇ ਤੇ ਮੇਰੇ ਕੌਣ ਮਾਰੂਗਾ?
ਮੈਥੋਂ ਨੀ, ਜਿਹੋ ਜਿਹਾ ਤੇਰੇ ਨਾਲ ਮੱਥਾ ਮਾਰ ਲਿਆ, ਉਹੋ ਜਿਹਾ ਕੰਧ 'ਚ ਟੱਕਰ ਮਾਰ ਲਈ, ਤੇਰੇ ਨਾਗ ਲੜ ਜੇ।
ਕੰਧ ਨੇ ਮਾਰ ਲਈ? ਕਿਹਦੀ?
ਮੈਨੂੰ ਨੀ ਪਤਾ, ਬੰਨੇ ਤੇਰੇ ਮੂਹਰੇ ਹੱਥ ਪੈ ਜਾ।
ਹੈਂ?
ਪੈ ਜਾ ਬਸ।
ਹੈ ਭੈਣ ਚੋਦ ਨਿਆਂ ਲੈ ਦਿੰਦੀ।
ਬਸ ਮੈਂ ਤਾਂ ਸੌਣੀ ਆ।
ਅੱਜ ਕੀ ਹੋ ਗਿਆ? ਗੁਰਦਿਆਲ। ਯਾਰ ਦੇ ਤਾਂ ਇੱਕ ਤਾਂ ਟੈਲੀਫੋਨ ਜੇ ਮਾਰਤਾ ਹੈ। ਮੈਂ ਤੈਨੂੰ ਗੱਲ ਦੱਸਾਂ, ਜਿਹੜੀ ਤੂੰ ਮੈਨੂੰ ਰਾਤ ਟੈਲੀਫੋਨ ਜੀ ਤੇ ਫਿਲਮ ਜੀ ਦਿਖਾਈ ਸੀ ਨਾ।
ਕਿਹੜੇ ਟੈਲੀਫੋਨ?
ਕਿਵੇਂ ਕਰਦੇ ਸੀ ਆਪਾਂ ਉਵੇਂ ਕਰਕੇ, ਰਾਤ ਨਹੀਂ ਦਿਖਾਈ ਸੀ ਮੈਨੂੰ?
ਹਾਂ।
ਉਹ ਫੋਨ ਤੇ ਵੀਡੀਓ ਜਾਂ ਆਪਾਂ ਉਵੇਂ ਨਾ ਬਣਾਈ ਕਰੀਏ ਅੱਜ।
ਨਾ ਨਾ, ਮੈਂ ਨਹੀਂ ਬਣਾਉਂਦੀ ਵੀਡੀਓ ਤੇਰੇ ਨਾਲ।
ਕੁਛ ਨਹੀਂ ਹੁੰਦਾ, ਇੱਕ ਕਰਦੇ ਮੇਰੀ।
ਮੈਂ ਤਾਂ ਆਪਦਾ ਮੰਜਾ ਬਾਹਰ ਲੈ ਕੇ ਜਾਣੀ, ਬਾਹਰ ਡਾਉਣੀ ਆ।
ਨਹੀਂ, ਬਾਹਰ ਨਹੀਂ, ਬਾਹਰ ਤੈਨੂੰ ਠੰਡ ਲੱਗ ਜੂਗੀ।
ਕੋਈ ਨਹੀਂ। ਹਾਂ, ਤੂੰ ਤਾਂ ਉਹੀ ਲੱਛਣ ਕਰੀ ਜਾਨਾ ਗਾ।
ਇੱਥੇ ਸਿਰਹਾਣੇ ਮੈਂ ਤੇਰੀ ਨਿਗਾਹ ਤਾਂ ਰੱਖਦਾ ਗਾ।
ਨਿਗਾਹ ਰੱਖਣ ਨੂੰ ਮੇਰੇ ਕੋਲ ਕਿਹੜਾ ਬੰਦੇ ਆਉਂਦੇ ਆ, ਮੈਂ ਏਡੀ ਮਾੜੀ ਤੁਰੀ ਫਿਰਦੀ ਆ।
ਬੰਦੇ ਤਾਂ ਨਹੀਂ ਆਉਂਦੇ ਮੇਰੀ ਬੁੱਗੋ, ਤਾਂ ਮੈਂ ਵਸਾਹ ਨਹੀਂ ਕਰਦਾ ਇੱਕ ਮਿੰਟ ਦਾ ਵੀ।
ਹਾਂ।
ਹਾਂ ਕੀ?
ਸਿੰਦੀ ਐਡੀ ਮਾੜੀ ਆ?
ਮਾੜੀ ਨਹੀਂ ਹੈਗੀ।
ਹਾਂ।
ਮੈਨੂੰ ਤੇਰਾ ਮੋਹ ਹੀ ਚੰਦਰ ਗਿਆ ਇੰਨਾ ਆਉਂਦਾ, ਮੈਂ ਤੈਨੂੰ ਛੱਡ ਨਹੀਂ ਸਕਦਾ ਇੱਕ ਮਿੰਟ ਵੀ।
ਹੁਣ ਕੀ ਤੂੰ ਕੀ ਲਵੇਂਗਾ?
ਉਹੀ ਜਿਹੜੀ ਰੋਜ਼ ਦਿੰਨੀ ਹੁੰਨੀ ਆ, ਹੋਰ ਮੈਂ ਭੈਣ ਦੀ ਫੁੱਦੀ ਆਂਦੀ ਲਾਊਂਗਾ ਫੁੱਲਾਂ ਵਾਲੀ ਰਜਾਈ ਉੱਤੇ।
ਓਹੋ, ਤੂੰ ਹੁਣ ਪੈਣ ਦਾ ਕੀ ਲਵੇਂਗਾ?
ਹੈਂ?
ਸੌਣ ਦਾ ਕੀ ਲਵੇਂਗਾ?
ਉਹੀ ਬਸ।
ਤੈਨੂੰ ਪਤਾ ਤਾਂ ਹੈ ਇੱਕ ਵਾਰੀ ਮੁੜ ਕੇ ਬਸ ਸੌਂ ਜਾਂਗੇ ਆਪਾਂ, ਕੀ ਕਰਨਾ।
ਬਸ ਚੰਗਾ, ਮੈਂ ਇੱਥੋਂ ਨਹੀਂ ਤੇਰੇ ਵਾਲੇ ਕੁੱਤੇ ਵਾਲੀ ਪਕਾਈ ਮਾਰਦੀ, ਤੂੰ ਡੱਕ ਕੇ ਨਾ ਪੋਸਤ ਨਾ, ਤੈਨੂੰ ਤਾਂ ਹੀ ਨਹੀਂ ਪਤਾ ਕੀ ਬੋਲਣਾ ਕੀ ਨਹੀਂ ਬੋਲਣਾ।
ਹਾਂ, ਪੋਸਤ ਮੈਂ ਖਾਨਾ ਪੋਸਤ ਗਾਹਾਂ ਦੀ।
ਤੇ ਹੋਰ।
ਹਾਂ, ਤੂੰ ਦੱਸ ਦਿਆ ਕਰ ਮੁਕੰਦ ਹੋਰਾਂ ਨੂੰ ਚੰਗਾ। ਭੈਣ ਚੋਦੀਏ ਤਾਂ ਪਹਿਲੇ ਹੀ ਕਲੇਸ਼ ਪਾਈ ਰੱਖਦੇ ਆ।
ਮੈਂ ਤਾਂ ਬਾਈ ਕੀ ਲੈਣਾ ਰੋਡੇ ਲੱਗਿਆ ਤੋਂ।
ਹਾਂ।
ਰੋਡੇ ਲੱਗਿਆ, ਮਰਦੇ ਨਹੀਂ ਪਰੇ।
ਨਾਲੇ ਐਂ ਕਰਿਆ ਕਰ।
ਹਾਂ।
ਉਹ ਦੋਨੇ ਤਿੰਨਾਂ ਛੜਿਆਂ ਜਾਂ ਤੋਂ ਬਚ ਕੇ ਰਿਹਾ ਕਰ, ਮੇਰੇ ਜੋਗਰੀ ਤਾਂ ਰਹਿਣੀ ਨਹੀਂ ਫਿਰ। ਫਿਰ ਮੈਂ ਕੀ ਕਰੂੰਗਾ?
ਇੰਨੀ ਕੂੜੇ ਪੱਟ ਵਰਗੀ ਨਹੀਂ ਛਿੰਦੀ ਜਿਵੇਂ ਤੂੰ ਸਮਝ ਰਹੇ ਆ ਤੁਸੀਂ।
ਸਮਝਦੇ ਨਹੀਂ ਹੈਗੇ। ਖਰਬੂਜੇ ਨੂੰ ਦੇਖ ਕੇ ਖਰਬੂਜੇ ਰੰਗ ਬਦਲ ਜਾਂਦਾ ਹੁੰਦਾ ਕਈ ਵਾਰੀ।
ਮੈਂ ਨਹੀਂ ਰੰਗ ਬਦਲਦੀ ਫਿਰ।
ਇੱਕ ਮੈਂਸ ਲਿਬੜੀ ਹੋਵੇ ਨਾ, ਸਾਰੀਆਂ ਨੂੰ ਲਵੇੜ ਦਿੰਦੀ ਹੁੰਦੀ ਆ।
ਅੱਛਾ।
ਹਾਂ, ਕਈ ਵਾਰੀ ਛਿੱਟੇ ਨਾ ਵੱਜ ਜਾਣ, ਮੈਂ ਤਾਂ ਐ ਆਦਾ ਤੈਨੂੰ।
ਮੇਰੇ ਮਾਂ ਪਿਓ ਨੇ ਮੈਨੂੰ ਇੱਕ ਹੀ ਸਿੱਖਿਆ ਦਿੱਤੀ ਹੈ, ਸਮਝ ਗਿਆ?
ਹਾਂ।
ਜਿਹਦੇ ਨਾਲ ਸਹੇੜਿਆ ਨਾ ਮੈਨੂੰ, ਮੈਂ ਉਸੇ ਦੀ ਬਣ ਕੇ ਰਹੂੰਗੀ।
ਬਣ ਕੇ ਤਾਂ ਰਹਿ, ਮੈਂ ਤੈਨੂੰ ਕਦੋਂ ਕਹਿੰਦਾ ਮੁਕੰਦ ਦੀ ਬਣ।
ਤੇ ਚੁੱਪ ਕਰ, ਮੈਂ ਨਹੀਂ
ਬਣੀ ਤਾਂ ਮੇਰੀ ਰਹਿ, ਮੈਂ ਤਾਂ ਤੈਨੂੰ ਬੁਝਾ
ਮੈਂ ਨਹੀਂ ਕਿਸੇ ਦੇ ਬਣਦੀ, ਉਹਨਾਂ ਰੋਡੇ ਲੱਗਿਆਂ ਦੀ। ਤੇ ਤੂੰ ਬਸ ਚੁੱਪ ਕਰਕੇ ਪੈ ਜਾ, ਮੈਨੂੰ ਨਾ ਬੁਲਾਈ ਚੱਲ।
ਤੈਨੂੰ ਬੱਦਲਬਾਈ ਠੀਕ ਜੀ ਨਹੀਂ ਲੱਗਦੀ।
ਬਸ ਮੇਰੀ ਤਾਂ ਬੱਦਲਬਾਈ ਸਹੀ ਹੈ ਤੇ ਤੂੰ ਪੈ ਜਾ।
ਲੈ ਮੈਂ ਤਾਂ ਪੈ ਜਾਣਾ ਜੇ ਤੂੰ ਕਵੇਂਗੀ ਤੇਰੇ ਨਾਲ।
ਮੇਰੇ ਨਾਲ ਨਹੀਂ ਪੈਣਾ।
ਹੋਰ ਮੈਂ ਕੀ ਕਰਨਾ ਦੱਸ। ਹਾਏ, ਹਾਏ। ਓਏ ਆ ਦੇਖੀ ਮੇਰੇ ਤੇ ਖੱਲੀ ਜੀ ਚੜ ਗਈ ਓਏ। ਮੇਰੀ ਬੁੱਗੋ।
ਹਾਂ।
ਇੱਥੋਂ ਪਤਾ ਨਹੀਂ ਖੱਲੀ ਜੀ ਚੜ ਗਈ।
ਚੜੀ ਰਵੇ ਤੇਰੇ ਖੱਲੀਆਂ, ਮੈਂ ਕੀ ਕਰਾਂ?
ਲੱਤ ਹੀ ਨਹੀਂ ਸਿੱਧੀ ਹੁੰਦੀ।
ਰੋਣ ਜੋਗਰੇ, ਰੋਣ ਜੋਗਰੇ ਨਾ 12 ਵੱਜ ਗਏ, ਤਪਾ ਰੱਖਿਆ।
ਲੱਤ ਨਹੀਂ ਸਿੱਧੀ ਹੁੰਦੀ, ਹੁਣ ਕਰੇਂਗੀ?
ਨਾ ਹੁੰਦੇ। ਮੈਂ ਤਾਂ ਕਹਿੰਦੀ ਤੇਰੀ ਲੱਤ ਟੁੱਟ ਜੇ, ਮਰ ਜੇ ਤੂੰ।
ਤੇ ਫੇਰ ਕਿ ਉੱਤੇ ਹੀ ਡੰਗਾ ਲਾ ਲਿਆ ਕਰਾਂਗੇ।
ਵੇ ਤੈਨੂੰ ਰੱਬ ਚੱਕ ਲੈ, ਪੈ ਜਾ।
ਤਾਂ ਆਪਾਂ ਤਾਂ ਸੋਫਤੀ ਸਕੀਮਾਂ ਹੀ ਕਰਦੇ ਆ।
ਮੈਂ ਨਹੀਂ ਕਰਦੀ ਸਕੀਮਾਂ।
ਆਪਾਂ ਕੀ ਕਰਿਆ ਦੱਸ।
ਪੈ ਜਾ ਚੁੱਪ ਕਰਕੇ ਬਸ।
ਲੈ ਪੈ ਜਾ ਨਾ ਚੁੱਪ ਕਰਕੇ, ਤੇ ਪੈ ਜਾ ਚੁੱਪ ਕਰਕੇ। ਮੇਰੀ ਬੁੱਗੋ, ਹਾਏ ਮੇਰੀ ਬੁੱਗੋ, ਹਾਏ ਮੇਰੀ ਬੁੱਗੋ, ਹਾਏ ਮੇਰੀ ਬੁੱਗੋ, ਹਾਏ ਮੇਰੀ ਬੁੱਗੋ।
ਵੇ ਤੂੰ ਪੈਣਾ ਕਿ ਨਹੀਂ, ਊਂ ਹੱਥ ਲਾਈ ਜਾਨਾ।
ਮੈਂ ਨਹੀਂ ਕੋਈ ਉਹ ਚੂਹਾ ਚਿੜਾ ਨਾ ਚੜ ਗਿਆ ਫਿਰ ਰਜਾਈ ਚ।
ਚੂਹਾ ਚਿੜਾ ਨਾ ਚੜ, ਪੈਣਾ ਕਿ ਨਹੀਂ ਤੂੰ? ਬੰਦਿਆਂ ਵੱਲੋਂ ਕਹਿਣੀ ਆ ਮੈਂ।
ਦੇਖ ਲੱਤ ਮਾਰ ਕੇ ਰਜਾਈ ਝਾੜੀ ਸੀ।
ਲੱਤ ਮਾਰੂ ਤੇਰੇ ਬੱਬਰ ਚ ਮੈਂ।
ਨਾ ਮਾਰੀ ਨਾ ਮੇਰੇ।
ਚੁੱਪ ਕਰਕੇ ਪੈ ਜਾ ਫਿਰ।
ਮੈਂ ਹੀ ਮਾਰ ਲੂੰਗਾ।
ਇੰਨੇ ਲੰਨ ਦੀ ਅੱਜ ਨਹੀਂ ਆ ਦਿੰਦੀ ਏ। ਕੀ ਹੋ ਗਿਆ ਜੀ? ਹੈਂ, ਅੱਜ ਤਾਂ ਕੋਈ ਬੁੜੀ ਵੀ ਨਹੀਂ ਆਈ ਆਪਣੇ ਘਰੇ ਵੀ ਉਹਨੇ ਕੋਈ ਮੱਤ ਦੇਤੀ ਹੋਵੇ, ਕੋਈ ਪੁੱਠੀ ਸਿੱਧੀ। ਘਰੇ ਹੀ ਸੀ ਮੈਂ ਅੱਜ ਤਾਂ ਯਾਰ, ਨਾ ਬਾਹਰ ਅੰਦਰ ਗਈ ਹੋਵੇ। ਕੀ ਹੋ ਗਿਆ ਯਾਰ? ਅੱਜ ਕਿਉਂ ਨਹੀਂ ਗੁਰਦਿਆਲ ਲਵੇ ਲੱਗਣ ਦਿੰਦੀ? ਵੇਖੋ ਭਾਈ, ਕਈ ਵਾਰ ਕੋਈ ਢਿੱਲ ਮੱਸ ਵੀ ਹੋ ਜਾਂਦੀ ਸਰੀਰ ਨੂੰ, ਕੋਈ ਦੁਖਦਾ ਹੋਣਾ ਕਰ। ਐਂ ਤਾਂ ਮੇਰੀ ਬੁੱਗੋ ਨਹੀਂ ਮੈਨੂੰ ਜਵਾਬ ਦਿੰਦੀ। ਹਾਂ, ਵੇਖੋ, ਚਲੋ ਭਾਈ, ਚੁੱਪ ਕਰ ਜਾ, ਹੋਰ ਕੀ ਆ। ਸੰਘਿਆਂ ਚੜਾ ਲਈ ਇੱਕ ਵਾਰੀ, ਹੋਰ ਕੀ ਆ ਭਾਈ ਅੱਜ ਦੀ।
ਅੱਜ ਤਾਂ ਭਾਈ ਚੋਦਾ ਪਾੜਾ ਹੀ ਪਾੜਾ। ਗੁਰਦਿਆਲ ਬਹਿ ਜਾ ਬੜਾ ਸੁੱਤਾ ਪਿਆ ਓਏ। ਓ ਗੁਰਦਿਆਲ, ਕੀ ਹਾਲ ਹੈ? ਸੁੱਤਾ ਪਿਆ ਓਏ?
ਹਾਂ ਹਾਂ ਬਾਈ, ਹਾਂ ਮੁਕੰਦ ਬਾਈ।
ਟਾਈਮ ਨਾਲ ਹੀ ਪੈ ਗਿਆ।
ਨੀਂਦ ਆ ਗਈ ਸੀ ਬਸ।
ਅੱਛਾ।
ਹੋਰ?
ਮੈਂ ਤਾਂ ਐਂ ਕਹਿੰਦਾ ਸੀ।
ਹਾਂ।
ਖੈਰ ਹੀ ਹੈ?
ਹਾਂ। ਬਾਈ ਇੱਧਰ ਆ ਜਾ।
ਆਏ, ਇੱਧਰ ਬਹਿ ਜਾਣਾ, ਕੀ ਬੰਦਿਆ ਕੁਛ?
ਆ ਮੈਂ ਜੇ ਤੇਰੇ ਇੱਧਰ ਆ ਜਾ, ਕੋਈ ਨਹੀਂ।
ਮੈਂ ਤਾਂ ਐਂ ਕਹਿਣ ਆਇਆ ਸੀ।
ਹਾਂ।
ਮਤਲਬ ਵੀ ਆਪਣੀ ਪਾਣੀ ਦੀ ਵਾਰੀ ਅੱਜ ਕੱਸੀ ਦਾ।
ਅੱਛਾ, ਕੱਸੀ ਦਾ।
ਤੇ 11:45 ਬੰਨ੍ਹਣਾ ਬਾਈ, ਬੰਨ੍ਹ ਲੈਂਦਾ, ਹੁਣ ਟਾਈਮ ਹੋਣ ਵਾਲਾ, ਅੱਧਾ ਘੰਟਾ ਰਹਿ ਗਿਆ।
ਤੇ ਤੂੰ ਨਹੀਂ ਜਾਂਦਾ ਕਿ ਅੱਜ?
ਮੈਂ ਤਾਂ ਨਾ ਬਈ ਸਹੀ ਗੱਲ ਦੱਸਾਂ, ਗੋਡਾ ਦੁਖੀ ਜਾਂਦਾ, ਤੁਰੇ ਨਹੀਂ ਜਾਂਦਾ ਭੈਣ ਚੋਦ ਦਾ।
ਤੇ ਉਹਨੂੰ ਡਰਾਈਵਰ ਨੂੰ ਕਹਿ ਦੇ ਯਾਰ।
ਹੈਂ?
ਡਰਾਈਵਰ ਨੂੰ ਕਹਿ ਦੇ।
ਡਰਾਈਵਰ ਲੌੜੇ ਦਾ ਉਹਨੂੰ ਪਤਾ ਯਾਰ, ਐਵੇਂ ਦੁਬਾਰੇ ਲੱਗੀ ਕਣਕ ਭਰ ਦੂ।
ਤੇ ਲੀਲਾ ਕੀ ਕਰਦਾ?
ਲੀਲਾ?
ਹਾਂ।
ਲੀਲਾ ਤਾਂ ਮੇਰਾ ਸਾਲਾ ਗੇਟ 'ਚ ਪਿਆ ਹੈ, ਪਹਿਲੇ ਬਰਾਂਡੇ 'ਚ।
ਦਾਰੂ ਵਾਲੀ ਪੀ ਲਈ।
ਉਹ ਦਾਰੂ ਵੀ ਕਾਹਨੂੰ, ਉਹਨੂੰ ਹੋ ਰਿਹਾ ਆਪਣੇ ਸ਼ੂਗਰ ਵੱਧ ਰਿਹਾ।
ਹੋਰ? ਅੱਛਾ।
ਤੇ ਮੈਂ ਉਹਨੂੰ ਹੁਣ ਘਬਰਾਹਟ ਮੰਨੀ ਜਾਂਦਾ, ਉਹਦੇ ਮੈਂ ਮਾਲਸ਼ ਮੂਲਸ਼ ਕਰਕੇ ਆਇਆ ਲੱਤਾਂ ਤੇ, ਕਹਿੰਦਾ ਲੱਤਾਂ ਦੀਆਂ ਊਂ ਤਾਂ ਠੀਕ ਹੈ।
ਉਹ ਤਾਂ ਠੀਕ ਆ। ਚੱਲ ਫਿਰ ਮੈਂ ਵਗ ਜਾਂਦਾ ਭਾਈ, ਹੋਰ ਕੀ ਆ।
ਹਾਂ।
ਐਂ ਕਰਿਓ, ਪਸ਼ੂ ਡੰਗਰ ਦੀ ਨਿਗਾਹਬਾਨੀ ਰੱਖਿਓ ਮਾੜੀ ਚੰਗਾ, ਬਿੜਕ ਰੱਖਿਓ।
ਹਾਂ। ਨਾ। ਨਾ ਨਾ, ਬੇਫਿਕਰਾ ਕਰ ਚੱਲ।
ਚੰਗਾ।
ਪੈ ਗਈ ਬਈ ਆਪਣੀ ਭਰਜਾਈ?
ਹਾਂ, ਇਹ ਤਾਂ ਸੁੱਤੀ ਪਈ ਆ।
ਚਲੋ ਪੈ ਜੇ ਭਾਈ, ਹੈਂ।
ਹੋਰ।
ਪੈਣਾ ਹੀ ਹੈ ਘਰ।
ਕੰਮ ਧੰਦਾ ਹੀ ਬਾਹਲਾ ਰਹਿੰਦਾ ਇੱਕ ਤਾਂ ਲੋਕਾਂ ਦੇ ਨੂੰ।
ਭੈੜੀ ਗੱਲ ਹੈ। ਲੈ ਚੱਲ ਭੈਣ ਦੇ ਲੰਨ ਦੇ ਦਾ ਪਰਨਾ ਯਾਰ, ਇਹਨੂੰ ਲੌੜੇ ਦਾ ਪਤਾ ਹੈ। ਚੱਲ ਬਾਈ ਚੱਲ ਗਏ।
ਆ ਜਾ।
ਫਿਰ ਤੂੰ ਲਾ ਆ ਬਈ, ਹੈਂ।
ਲਾ ਆ।
ਮੈਂ ਤਾਂ ਫਿਰ ਪੈਣਾ ਆਪਣੇ ਲੀਲੇ ਹੋਰਾਂ ਕੋਲੇ।
ਨਿਗਾਹ ਰੱਖੀਂ ਮਾੜੀ ਜਿਹੀ।
ਨਾ ਜੀ ਨਾ, ਤੇਰੇ ਤੇ ਆਪਣੇ ਇੱਕੋ ਗੱਲ ਹੈ। ਉਸ ਬੰਦੇ ਚ।
ਆ ਜਾ। ਭੈਣ ਚੋਦ ਦੇ ਨੂੰ ਠੱਗ ਗਏ ਯਾਰ। ਲੀਲਾ ਵੀ ਪੈ ਗਿਆ ਮੇਰਾ ਸਾਲਾ, ਡਰਾਈਵਰ ਵੀ ਪੈ ਗਿਆ ਤੇ ਗੁਰਦਿਆਲ ਤਾਂ ਟੱਪ ਗਿਆ ਖੇਤ। ਮੈਨੂੰ ਲੱਗਦਾ ਬਣੂ ਕੰਮ, ਕੱਚੀ ਲੱਸੀ ਬਣਾਵਾਂਗੇ। ਪਤਾ ਲੱਗੇ ਇਹਨਾਂ ਦਾ ਹਨਾ। ਉਹ ਡਰਾਈਵਰਾ ਬਾਈ।
ਹਾਂ ਬਾਈ।
ਪੈ ਗਏ ਸੀ?
ਹਾਂ, ਪੈ ਗਈ ਸੀ ਬਾਈ। ਹੋਰ ਕਿਵੇਂ ਬਾਈ?
ਆ ਜਾ, ਠੀਕ ਆ ਬਾਈ।
ਹੋਰ ਸੁਣਾ, ਕਿਵੇਂ ਰਾਤ ਨੂੰ ਆ ਗਿਆ?
ਰਾਤ ਨੂੰ ਕੀ, ਆਪਣੀ ਬਾਰੀ ਨਹੀਂ ਸੀ ਅੱਜ?
ਅੱਛਾ ਅੱਛਾ।
11:45।
ਹਾਂ, ਨਹਿਰ ਦੀ।
ਕੱਚੀ ਦੀ।
ਅੱਛਾ।
ਉਹ ਮਤਲੀ ਗੁਰਦਿਆਲ ਨੂੰ ਮੈਂ ਭੇਜਿਆ।
ਅੱਛਾ, ਖੇਤ ਭੇਜਤਾ।
ਮੈਂ ਪਾਣੀ ਉੱਥੇ ਕੱਲੀ ਪਈ ਆ ਭਰਜਾਈ।
ਅੱਛਾ।
ਤੇ ਆਪਣਾ ਹੱਕ ਬਣਦਾ ਰਾਖੀ ਰੱਖਣ ਦਾ ਹੈ।
ਮੈਂ ਨਾ ਜਾਵਾਂ?
ਐ ਨਹੀਂ, ਮੇਰੀ ਗੱਲ ਸੁਣ, ਬਾਰੀ ਬਾਰੀ ਨਾ ਚਲਾ, ਰੌਲਾ ਨਾ ਪਾ ਦੀ। ਇਹਨੂੰ ਲੀਲੇ ਨੂੰ ਵੀ ਠਾ ਲੈ।
ਨਾ, ਪਹਿਲਾਂ ਮੈਂ ਜਾਣਾ।
ਲੀਲੇ ਨੂੰ ਠਾ ਲੈ ਬਾਈ।
ਇਹਨੂੰ ਬਾਅਦ ਚ ਉਠਾ ਦੀ ਤੂੰ।
ਹੈਂ?
ਇਹਨੂੰ ਬਾਅਦ ਚ ਉਠਾ ਦੀ।
ਨਾ ਨਾ, ਤਿੰਨੇ ਬਾਈ ਰਾਏ ਨਾਲ, ਕੱਲ ਨੂੰ ਕੋਈ ਗੱਲ ਆਉਂਦੀ ਆ ਫਿਰ ਔਖਾ।
ਚੱਲ ਉਠਾ ਲਾ ਫਿਰ ਇਹਨੂੰ।
ਬਾਈ ਲੀਲੇ, ਬਾਈ।
ਹਾਂ ਬਈ।
ਲੀਲੇ, ਕੀ ਹਾਲ ਹੈ? ਸੌਂ ਗਿਆ ਓਏ?
ਹੋਰ ਬਈ, ਸੌਂ ਗਏ ਸੀ।
ਕਿਵੇਂ, ਸੁੱਖ ਦਾ ਹੈ?
ਸੁੱਖ ਸੁੱਖ ਬਾਈ, ਗੱਲ ਸੁਣ।
ਹਾਂ, ਦੱਸ।
ਆਪਣੇ ਗੁਰਦਿਆਲ ਵਗ ਗਿਆ ਕੱਛੀ ਦੀ ਬਾਰੀ ਲਾਉਣ।
ਅੱਛਾ।
ਭਰਜਾਈ ਪਈ ਆ ਕੱਲੀ, ਮੇਰੀ ਲਾ ਗਿਆ ਡਿਊਟੀ, ਕਹਿੰਦਾ ਰਾਖੀ ਰੱਖੋ। ਮਤਲਬ ਆਪਾਂ ਉੱਥੇ ਪਹਿਰਾ ਦਈਏ, ਮਤਲਬ ਆਪਾਂ।
ਹਾਂ, ਹੱਕ
ਜਦੋਂ ਵੱਡੇ ਬਾਈ ਨੇ ਕਹਿਤਾ ਫਿਰ ਗੱਲ ਮੋੜੀ ਨਹੀਂ ਜਾਂਦੀ। ਦੇਖ, ਆਇਆ ਚੱਲੀਏ, ਹੈਂ?
ਹਾਂ। ਚਲੋ।
ਮੇਰੀ ਮਿੰਨਤ ਵਾਲੀ ਗੱਲ ਆ, ਅੱਧੀ ਰਾਤ ਠਾ ਕੇ ਮੈਂ ਰਾਜੀ ਹੈਂ।
ਜ਼ਰੂਰ ਮੰਨੋ।
ਜੋੜੇ ਪਾ ਰਾ ਬਾਈ, ਬੂਟ ਪਾਏਗਾ? ਆਇਆ।
ਕੋਈ ਗੱਲ ਨਹੀਂ।
ਚੱਲ ਬੂਟ।
ਚਲੋ ਆ ਜਾਓ ਬਾਈ।
ਚਲੋ ਤਾਂ ਰਾਖੀ ਬੋਲਦਾ।
ਚੱਲ।
ਹੱਕ ਬਣਦਾ ਨਾ ਕੱਲੀ ਦਾ।
ਜਮਾ ਬਾਈ ਜਮਾ। ਡਰਾਈਵਰਾ ਦੇਖ, ਕੱਲੀ ਕਹਿਰੀ ਜਿੰਦ ਪਈ ਐ, ਕੱਲ ਨੂੰ ਕੋਈ ਗੱਲ ਬਣ ਜੇ ਔਖਾ ਹੋ ਜਾਂਦਾ ਹੈ। ਹੋਰ ਇਹੋ ਜਿਹੀ ਬਾਈ, ਗੱਲ ਸੁਣੋ ਮੇਰੀ, ਮਤਲੀ ਭਰਜਾਈ ਦਾ ਕੰਮ ਆ ਵਾਰਦਾਤ ਨੂੰ ਇਲਜ਼ਾਮ ਦੇਣਾ ਆਪਾਂ, ਹੈਂ?
ਬਈ ਆਪਾਂ ਪੂਰੀ ਨਿਗਾਹ ਰੱਖਣੀ ਹੈਗੀ
ਨਾ, ਸਹੀ ਗੱਲ ਹੈ।
ਨਾ ਲੀਲਾ, ਜ਼ਿੰਮੇਵਾਰੀ ਹੁੰਦੀ ਹੈ।
ਬਾਈ ਦਾ।
ਦੇਖ, ਬੰਦਾ ਬੰਦੇ ਦੀ ਦਾਰੂ ਹੈ,
ਵੱਡੀ ਆਪਣਾ ਭਾਈ ਹੈ ਨਾਲੇ ਵੱਡਾ।
ਵੱਡਾ ਵੱਡਾ ਬਾਈ।
ਜਦੋਂ ਆਪਾਂ ਨੂੰ ਛੱਡ ਕੇ ਗਿਆ।
ਹਾਂ।
ਕਹਿ ਕੇ ਗਿਆ ਨਾ।
ਕਹਿ ਕੇ ਗਿਆ।
ਕਹਿ ਕੇ ਗਿਆ ਤੈਨੂੰ?
ਮੈਨੂੰ ਬਾਈ ਖੁਦ ਕਹਿ ਕੇ ਗਿਆ।
ਬਸ ਫੇਰ ਠੀਕ, ਫੇਰ ਚਲੋ ਆਪਾਂ ਨਿਗਾਹ ਰੱਖਣੀ ਹੈ।
ਐਂ ਕਰ, ਐਂ ਕਰ ਫਿਰ।
ਹਾਂ।
ਮਤਲੀ ਤੂੰ ਪਹਿਲਾਂ ਨਾ ਟੋਹ ਕੇ ਆ, ਕੀ ਆ ਫੋ ਪਈ ਏ ਭੈਣ ਦਾ।
ਚੱਲ ਜਾ।
ਗੁਰਦਿਆਲ ਦਾ ਤਾਂ ਛੱਡ ਗਿਆ।
ਹਾਂ, ਤੂੰ ਜਾ ਕੇ ਆ ਜਾ।
ਕਿ ਪਹਿਲਾਂ ਇਹਨੂੰ ਭੇਜੀਏ ਡਰਾਈਵਰ ਨੂੰ? ਇਹ ਬੰਦਾ ਪਾਛੀ ਕਾਢੀ ਹੈ।
ਡਰਾਈਵਰ ਨੂੰ ਭੇਜ। ਇਹਨੂੰ ਭੇਜੀਏ।
ਡਰਾਈਵਰ।
ਹਾਂ।
ਤੂੰ ਜਾ ਬਾਈ।
ਚੱਲ ਮੈਂ ਵਗ ਜਾਂਦਾ।
ਕਾਢੀ ਬੰਦਾ ਹੈ।
ਠੀਕ ਹੈ।
ਜਾ ਫਿਰ, ਪਹਿਲੀ ਵਾਰ ਤੂੰ ਜਾ, ਵਾਰਦਾਤ ਨੂੰ ਇਲਜ਼ਾਮ ਨਾ ਦੇ ਦੀਂ ਬਾਈ।
ਅਸੀਂ ਬੈਠੇ ਕੀ ਨਹੀਂ?
ਹਾਂ, ਅਸੀਂ।
ਬਾਈ ਆਇਆ, ਆਪਾਂ ਕੁਰਸੀਆਂ ਤੇ ਬਹਿ ਜਾਈਏ ਹੈਂ।
ਹਾਂ। ਹਾਂ, ਨਿਗਾਹ ਰੱਖਾਂਗੇ ਬਾਈ ਦੀ।
ਨਾ ਜੀ, ਗੁਰਦਿਆਲ ਆਉਂਦਾ ਹੋਇਆ ਬਾਈ ਚਾਂਸ ਤੇ ਕੋਈ ਬਹਾਨਾ ਲਾ ਦਿਆਂਗੇ।
ਹਾਂ। ਹਾਂ ਹਾਂ।
ਐਂ ਕਰ, ਉਰੇ ਨੀ, ਉਰੇ ਨੀ, ਉਰੇ ਨੀ ਬਾਈ।
ਲਾ ਦਾਂਗੇ, ਲਾ ਦਾਂਗੇ ਬਾਈ, ਬਹਿ ਜਾ ਬਹਿ ਜਾ। ਹਾਂ, ਤੇ ਬਾਕੀ
ਮੈਂ ਤਾਂ ਜਮਾ ਮੋਰੇ ਦੇ ਬਿੰਦ ਦਾ ਵਸਾ ਨਹੀਂ ਖਾਂਦਾ ਬਾਈ।
ਬਸ ਫੇਰ ਠੀਕ ਆ।
ਇਹ ਇੱਥੇ ਕਈ ਵਾਰੀ ਬਾਈ ਚਾਂਸ ਅੱਖ ਲੱਗ ਜੇ, ਫਿਰ ਆਪਾਂ ਨੂੰ ਪਤਾ ਲੱਗ ਜੂ ਵੀ ਬਾਹਰ ਖੁੱਲਿਆ ਹੈ।
ਨਾ ਖਾਣਾ ਵੀ ਕਾਹਦੇ ਵਾਸਤੇ ਆ? ਹਾਂ ਹਾਂ। ਹਾਂ ਹਾਂ, ਖੁੱਲਿਆ ਗਾ।
ਹਾਂ, ਮੈਂ ਤਾਂ ਇੱਕ ਅੱਖ ਹੀ ਬਈ ਇੱਧਰ ਰੱਖੂ।
ਉਹਨੇ ਜੋ ਬਸ ਫੇਰ ਠੀਕ।
ਹਾਂ।